ਸਿਆਣੇ ਕਹਿੰਦੇ ਆ, ਗੱਲ ਜ਼ਬਾਨ ਚੋਂ ਤੇ ਤੀਰ ਕਮਾਨ ਚੋਂ ਨਿਕਲਿਆਂ ਕਦੇ ਵਾਪਸ ਨਹੀਂ ਆਉਂਦੇ। ਇਸ ਕਰਕੇ ਗੱਲਾਂ ਤਾਂ ਬਹੁਤ ਹੈ ਬੇਦੋਸ਼ ਮੇਰੇ ਯਾਰ ਦੀਆਂ, ਤਾਂ ਗੱਲ ਸੋਚ ਕੇ ਹੀ ਕਰਨੀ ਪੈਂਦੀ ਹੈ। ਤੇ ਕਈ ਵਾਰ, ਇੱਕ ਵਾਰ ਦੀ ਗੱਲ ਹੈ, ਅਸੀਂ ਪਟਿਆਲੇ ਜਾ ਰਹੇ ਸੀ ਕਾਰ ਦੇ ਵਿੱਚ, ਤਾਂ ਧੁੰਦ ਬਹੁਤ ਸੰਘਣੀ, ਸਰਦੀਆਂ ਦੇ ਦਿਨ ਸੀ। ਸੰਘਣੀ ਧੁੰਦ 'ਚ ਇੱਕਦਮ ਬੱਦਲ ਜਿਹੇ ਛਾਏ ਤੇ ਨੰਦਗੜੀਆ ਸਾਹਿਬ ਕਹਿੰਦੇ ਵੀ ਗੱਡੀ ਰੋਕ ਨਾ ਲਈਏ। ਮੈਂ ਕਿਹਾ ਰੋਕਣਾ ਕਾਹਨੂੰ ਆ, ਜਿਹੜੀ ਮੂਹਰੇ ਗੱਡੀ ਜਾਂਦੀ ਹੈ, ਇਹਦੀ ਬੱਤੀ ਨੂੰ ਫਾਲੋ ਕਰਦਾ ਕਰਦਾ ਇਹਦੇ ਮਗਰ ਲਈ ਚੱਲ ਹੌਲੀ ਹੌਲੀ। ਨੰਦਗੜੀਆ ਸਾਹਿਬ ਦੱਬੀ ਗਏ, ਬੱਤੀ ਨੂੰ ਦੇਖਦੇ ਦੇਖਦੇ ਉਹਦੇ ਮਗਰ ਦੱਬੀ ਗਏ, ਮੈਂ ਆਪਦੇ ਧਿਆਨ 'ਚ ਬੈਠਾ। ਚਲੋ ਜੀ, ਚਲਦੇ ਚਲਦੇ ਅੱਗੇ ਜਾ ਕੇ ਦੋ ਪੁਲਿਸ ਵਾਲਿਆਂ ਨੇ ਹੱਥ ਕੀਤਾ। ਨੰਦਗੜੀਆ ਸਾਹਿਬ ਕਹਿੰਦੇ ਨਾਕਾ ਆ ਗਿਆ, ਪਰ ਮੂਹਰਲੀ ਗੱਡੀ ਲੰਘ ਗਈ। ਮੈਂ ਕਿਹਾ ਚੱਲ ਕੱਢ ਦੇ। ਇਹਨੇ ਵੀ ਗੱਡੀ ਦੇ ਮਗਰ ਹੀ ਤੇਜ਼ ਕਰਕੇ ਕੱਢਤੀ। ਗਾਂਹ ਜਾ ਕੇ ਅਗਲੀ ਗੱਡੀ ਰੁਕ ਗਈ। ਨੰਦਗੜੀਆ ਸਾਹਿਬ ਹਾਰਨ ਤੇ ਹਾਰਨ, ਹਾਰਨ ਤੇ ਹਾਰਨ। ਅਗਲੀ ਗੱਡੀ ਚੋਂ ਵੀ ਦੋ ਪੁਲਿਸ ਵਾਲੇ ਨਿਕਲ ਕੇ ਆ ਗਏ, ਦੋ ਇੱਧਰੋਂ ਪੈ ਗਏ, ਸ਼ੀਸ਼ਾ ਖੜਕਾਉਣ ਲੱਗੇ। ਬਾਹਰ ਨਿਕਲਿਆ ਨੰਦਗੜੀਆ ਸਾਹਿਬ, ਮੇਰੇ ਕੰਨੀ ਝਾਕਣ, ਮੈਂ ਇਹਦੇ ਕੰਨੀ। ਇਹ ਮੈਨੂੰ ਕਹਿੰਦੇ, ਪਥਰਾਲੇ ਵਾਲਿਆ, ਕੁਛ ਹੈ ਤਾਂ ਨਹੀਂ ਤੇਰੇ ਕੋਲੇ? ਮੈਂ ਕਿਹਾ ਮੇਰੇ ਕੋਲੇ ਕੀ ਹੋਣਾ, ਤੂੰ ਦੱਸ। ਕਹਿੰਦਾ ਗੱਲ ਪਤਾ ਨਹੀਂ ਕੀ ਵਾਪਰ ਗਈ। ਕਹਿੰਦਾ ਸ਼ੀਸ਼ਾ ਖੋਲ੍ਹਿਆ, ਉਹ ਕਹਿੰਦੇ ਹਾਂ ਕਿੱਧਰ? ਕਹਿੰਦਾ ਜੀ ਇਹ ਪਥਰਾਲੇ ਤੋਂ ਹੈ ਤੇ ਮੈਂ ਆਨੰਦਗੜ੍ਹ ਤੋਂ ਹੈ ਜੀ, ਬੇਦੋਸ਼ ਗੀਤਕਾਰ ਹੈ, ਸਾਡੀ ਕਾਹਦੇ ਵਾਸਤੇ ਚੈਕਿੰਗ, ਅਸੀਂ ਤਾਂ ਕੁਛ ਨਹੀਂ ਕੀਤਾ। ਉਹ ਕਹਿੰਦੇ ਕੀਤਾ ਕੁਛ ਨਹੀਂ ਸਾਲਿਓ, ਡੀਸੀ ਸਾਹਿਬ ਦੀ ਕੋਠੀ 'ਚ ਗੱਡੀ ਵਾੜੀ ਬੈਠੇ ਹੋ, ਹਜੇ ਕਹਿੰਦੇ ਤੁਹਾਡੀ ਚੈਕਿੰਗ ਵੀ ਨਾ ਕਰੀਏ।